ਮੰਗ ਤਾਂ ਜੀ ਦੇਖ, ਮਿਲਦਾ ਤਾਂ ਕੁਛ ਹੈ ਨਹੀਂਗਾ, ਇਹ ਤਾਂ ਪਤਾ ਹੀ ਹੈਗਾ।
ਹੁਣ ਤਾਂ ਬਾਈ ਬਾਹਰ ਚਾਰ ਪੰਜ ਬੈਠੇ ਹੁੰਦੇ ਨੇ, ਕੋਈ ਨਹੀਂ ਪਹੁੰਚਦਾ।
ਦੂਸਰਾ ਘਰ ਇਹ ਹੈਗਾ ਜੀ ਜਿੱਥੇ ਚੋਰੀ ਨੂੰ ਅੰਜਾਮ ਦਿੱਤਾ ਗਿਆ ਹੈਗਾ।
ਜੇ ਸ਼ੱਕ ਕਰਾਂਗੇ ਵੀ ਫੇਰ ਕਿਹੜਾ ਕੋਈ ਕੁਛ ਦੇ ਦੂਗਾ, ਦੇਖੋ।
ਠੀਕ। ਕੀ ਕੀ ਚੀਜ਼ਾਂ ਸੀ?
ਚਲੋ, ਜਦੋਂ ਕੋਈ ਵੀ ਚੀਜ਼ ਦੀ, ਚਲੋ ਉਹਦੀ ਅਸੀਂ ਗੱਲ ਕਹਿ ਸਕਦੇ।
10 ਵਜੇ ਦਾ।
ਤੁਸੀਂ ਦੇਖ ਰਹੇ ਹੋਗੇ ਰੋਜ਼ ਖਬਰ ਤੇ ਇਸ ਵੇਲੇ ਪਹੁੰਚੇ ਆਪਾਂ ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਦੇਹਲਾ, ਮੂਨਕਸ ਦੇ ਕੋਲੇ ਪੈ ਗਿਆ ਇਹ। ਤੇ ਇੱਥੇ ਇੱਕ ਚੋਰੀ ਦਾ ਮਾਮਲਾ ਦੇਖਣ ਨੂੰ ਮਿਲਿਆਗਾ। ਕਾਫੀ ਜ਼ਿਆਦਾ ਨੁਕਸਾਨ ਕਰਕੇ ਗਏ ਨੇ ਚੋਰ। ਤੇ ਸਾਰੀ ਗੱਲਬਾਤ ਆਪਾਂ ਘਰ ਦੇ ਮੈਂਬਰਾਂ ਨਾਲ ਕਰਦੇ ਆਂ ਵੀ ਕਿੰਨੀ ਕੁ ਚੋਰੀ ਹੋਈ ਆ ਤੇ ਕਿੱਥੋਂ ਦੀ ਆ ਕੇ ਚੋਰਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾਗਾ। ਗੱਲਬਾਤ ਕਰਦੇ ਆਂ। ਦੇਹਲਾ ਸੀਹਾਂ ਦਾ ਮਾਮਲਾ ਜੀ ਇਹ, ਮੂਨਕ ਦੇ ਕੋਲ ਹੀ ਪੈਂਦਾ ਇਹ ਪਿੰਡ। ਤੇ ਆਹ ਦੇਖੋ ਜੀ, ਜਿੱਥੋਂ ਦੀ ਦੱਸ ਰਹੇ ਨੇ ਉਰੋਂ ਜਿਹੜੇ ਮਤਲਬ ਪਿੰਡ ਦੇ ਨੇ ਜਾਂ ਘਰ ਦੇ ਨੇ ਹਨਾ, ਵੀ ਇੱਥੋਂ ਦੀ ਅੰਜਾਮ ਦਿੱਤਾ ਚੋਰਾਂ ਨੇ। ਆਹ ਜਗ੍ਹਾ ਉੱਤੋਂ ਦੀ ਪੈਰ ਲਾ ਕੇ ਚੜ੍ਹੇ ਨੇ, ਪੈਰਾਂ ਦੇ ਨਿਸ਼ਾਨ ਪਏ ਨੇਗੇ। ਤੇ ਅੱਗੇ ਅੰਦਰ ਦਿਖਾਉਣਾ ਤੁਹਾਨੂੰ ਚੱਲ ਕੇ। ਉੱਥੇ ਪੈੜਾਂ ਪੂੜਾਂ ਵੀ ਇਹਨਾਂ ਨੇ ਢੱਕ ਕੇ ਰੱਖੀਆਂ ਨੇ ਵੀ ਪਛਾਣ ਵਾਸਤੇ, ਜੇ ਕੋਈ ਉਹ ਹੁੰਦੀ ਹੈ, ਇਨਵੈਸਟੀਗੇਸ਼ਨ ਹੁੰਦੀ ਆ, ਪਤਾ ਲੱਗੇ। ਆ ਦੇਖੋ ਜੀ, ਉੱਥੋਂ ਦੀ ਆ ਕੇ ਆਹ ਜਗ੍ਹਾ ਉਹ ਜਿੱਥੇ ਉਹਨਾਂ ਨੇ ਛਾਲਾਂ ਮਾਰੀਆਂ ਨੇ, ਇੱਥੇ ਉਹਨਾਂ ਦੇ ਪੈੜਾਂ ਦੇ ਨਿਸ਼ਾਨ ਪਏ ਨੇ। ਕੈਮਰਾਮੈਨ ਨੂੰ ਬੇਨਤੀ ਕਰਦਾ ਵੀ ਉਰੇ ਮਾੜਾ ਜਿਹਾ ਦਿਖਾਓ। ਆ ਦੇਖੋ ਜੀ, ਇੱਥੇ ਆ ਗਏ ਤੇ ਉਧਰ ਪਰਲੀ ਸਾਈਡ ਦਿਖਾਉਣੇ। ਆ ਦੇਖੋ, ਇੱਥੋਂ ਪੈੜਾਂ ਦੇ ਨਿਸ਼ਾਨ ਆਏ ਹੋਏ ਨੇਗੇ। ਤੇ ਬਾਕੀ ਗੱਲਬਾਤ ਪਰਿਵਾਰ ਨਾਲ ਕਰਦੇ ਆਂਗੇ ਵੀ ਕਿੰਨਾ ਕੁ ਨੁਕਸਾਨ ਹੋਇਆਗਾ। ਹਾਂਜੀ, ਤੇ ਆਪਾਂ ਅੰਦਰੋਂ ਦਿਖਾਉਣੇ ਆ ਜਿੱਥੇ ਵੀ ਇਹ ਮਤਲਬ ਚੋਰੀ ਨੂੰ ਅੰਜਾਮ ਦਿੱਤਾਗਾ, ਉਹ ਕਮਰੇ ਦੇ ਵਿੱਚ ਲੈ ਕੇ ਚੱਲਦੇ ਆਂ। ਹਾਂਜੀ। ਹਾਂਜੀ, ਆਹ ਜਗ੍ਹਾ ਗੀ ਜਿੱਥੇ ਮਤਲਬ ਦੇਖੋ ਆਹ ਪਈਆਂ ਨੇ, ਮਤਲਬ ਜਿਹੜਾ ਗਹਿਣੇ ਗੱਟਿਆਂ ਵਾਲੇ ਆਪਣੀਆਂ ਡੱਬੀਆਂ ਡੁੱਬੀਆਂ ਸੀਗੀਆਂ, ਇੱਥੇ ਚੋਰੀ ਕੀਤੀ ਗਈ ਆ। ਜਿੰਦੇ ਲੱਗੇ ਹੋਏ ਸੀ ਬਾਈ ਜੀ? ਕੌਣ ਆ ਮਾਲਕ ਇੱਥੇ?
ਜਿੰਦੇ ਲੱਗੇ ਹੋਏ ਸੀਗੇ, ਜਿੰਦੇ ਕਾਟਰ ਨਾਲ ਕੱਟੇ ਨੇਗੇ।
ਜਿੰਦੇ ਪਏ ਨੇ ਉਰੇ ਹੀ?
ਉਹ ਜਿੰਦਾ ਚਾਚੀ ਨੇ ਕਿੱਥੇ ਰੱਖਿਆ?
ਪਰਾਂ, ਪਰਾਂ ਤਾਂ ਪਏ ਨੇ।
ਤੇ ਟਰੰਕ ਟਰੁੰਕ ਦੇਖੋ, ਇਹ ਸਿੱਟੇ ਪਏ ਨੇਗੇ।
ਬਾਈ, ਉਹ ਪੁਲਿਸ ਵਾਲੇ ਲੈ ਗਏ ਜਿੰਦਾ।
ਤੇ ਜਿੰਦਾ ਕਹਿੰਦੇ ਪੁਲਿਸ ਮੁਲਾਜ਼ਮ ਲੈ ਗਏ।
ਹਾਂ।
ਕਾਟਰ ਨਾਲ ਕੱਟੇ ਹੋਏ ਸੀ ਦੋਸਤੋ, ਕੋਈ ਤੋੜ ਭੰਨ ਜਿਹੜੀ ਕਰੀ ਹੈਗੀ ਵੀ ਖੜਕਾ ਨਾ ਹੋਵੇ, ਉਹਨਾਂ ਨੇ ਕਾਟਰ ਨਾਲ ਕੱਟੇ ਨੇਗੇ।
ਬਾਰ ਨੂੰ ਵੀ ਇੱਟ ਲਾਈ ਹੈ ਵੀ ਖੜਕਾ ਨਾ ਲੈ, ਫੇਰ ਆ ਕੇ ਬਾਰ ਨਾ ਖੁੱਲ ਜੇ ਕਿਤੇ।
ਉਹ ਤੇ ਜਿੰਦਾ ਉਹ ਲੈ ਗਏ, ਪੁਲਿਸ ਵਾਲੇ ਲੈ ਗਏ।
ਇੱਕ ਮਿੰਟ ਜੀ, ਬਾਹਰੇ ਆ ਜਾਓ, ਬਾਹਰੇ ਉਰੇ। ਹਾਂ। ਹਾਂਜੀ, ਪਰਿਵਾਰ ਦੇ ਮਾਤਾ ਹੋਰਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਕੀ ਘਟਨਾ ਹੋਈ ਆ ਸਾਰੀ?
ਸਾਰੀ ਘਟਨਾ ਪੁੱਤ ਮੈਨੂੰ ਤਾਂ ਐ ਪਤਾ ਨਹੀਂ ਵੀ ਕਦੋਂ ਹੋਈ ਹੈ, ਮੈਂ ਤਾਂ 3:45 ਵਜੇ ਉੱਠੀ।
ਅੱਛਾ, ਤੁਹਾਨੂੰ 3:45 ਵਜੇ?
ਮੈਨੂੰ 4, 3:45 ਵਜੇ ਪਤਾ ਲੱਗੇ।
ਉਦੋਂ ਪਹਿਲਾਂ?
ਬਾਹਰ ਖੁੱਲੇ ਪਏ ਤੇ ਉਦੋਂ ਪਹਿਲਾਂ ਕੁਛ ਨਹੀਂ ਸੀ।
ਅੱਛਾ ਜੀ।
ਹਾਂ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਮਾਤਾ ਆਪਣਾ?
ਮੇਰੇ 5 ਤੋਲੇ ਦਾ ਪੁੱਤ ਸੋਨੇ ਦੀ ਗਈ।
ਅੱਛਾ ਜੀ।
35,000 ਰੁਪਈਆ ਸੀ ਜਾਣੀ।
ਮੈਂ ਸੁਣਿਆਗਾ ਕਹਿੰਦੇ ਵੀ ਵਿਆਹ ਧਰਿਆ ਹੋਇਆ ਸੀ ਮੁੰਡੇ ਦਾ।
ਨਾ, ਵਿਆਹ ਹਜੇ ਕਰਦੇ ਗਾਹਾਂ, ਲੈਤਾ ਵੀ ਤਾਂ ਹੀ ਸੀ ਅਸੀਂ ਸੋਨਾ।
ਅੱਛਾ।
ਵੀ ਵਿਆਹ ਕਰਾਂਗੇ।
ਵਿਆਹ ਕਰਕੇ ਲੈਤਾ ਹੋਇਆ ਸੀ?
ਹਾਂ, ਵਿਆਹ ਕਰਕੇ ਲੈਤਾ ਹੋਇਆ।
ਤੇ ਬਾਕੀ ਪਰਿਵਾਰ ਦੇ ਜੀ ਕਿਸੇ ਨੂੰ ਕੋਈ ਵਿੜਕ ਨਹੀਂ ਆਈ ਹੈਗੀ?
ਨਾ, ਨਾ, ਸਾਨੂੰ ਕਿਸੇ ਨੂੰ ਵਿੜਕ ਨਹੀਂ ਆਈ ਪੁੱਤ।
ਅੱਛਾ ਜੀ, ਤੁਸੀਂ ਫਿਰ ਜਦੋਂ ਤੁਸੀਂ 4 ਵਜੇ ਉੱਠਦੇ ਹੋ ਤਾਂ ਕੀ ਦੇਖਦੇ ਹੋ ਤੁਸੀਂ ਅਚਾਨਕ ਕਮਰੇ 'ਚ?
ਜਾਂ 4 ਵਜੇ ਪੁੱਤ ਮੈਂ ਜਦੋਂ ਉੱਠੀ ਆਂ 3:45 ਵਜੇ, ਮੈਂ ਜਦੋਂ ਦੇਖਿਆ ਉੱਥੋਂ ਕੁੰਡੀ ਚੱਕੀ, ਬਾਹਰ ਖੁੱਲੇ ਪਏ।
ਹਾਂਜੀ।
ਅੱਛਾ ਜੀ।
ਹਾਂ।
ਪਹਿਲਾਂ ਬਾਹਰ ਰਾਤ ਨੂੰ ਲੱਗੇ ਹੋਏ ਸੀ?
ਪਰ ਜਿੰਦਾ ਲਾ ਕੇ ਪੈਂਦੇ ਪੁੱਤ ਅਸੀਂ ਇਹਨੂੰ।
ਅੱਛਾ, ਇਹਦਾ ਜਿੰਦਾ ਵੀ ਤੋੜਿਆ ਪਿਆ ਸੀ?
ਮੈਂ ਉੱਥੋਂ, ਹਾਂ, ਤੋੜਿਆ ਪਿਆ ਸੀ ਪੁੱਤ ਇਹਦਾ ਜਿੰਦਾ ਵੀ।
ਠੀਕ ਹੈ ਜੀ।
ਹਾਂ, ਕੁੰਜੀ ਚੱਕੀ ਆ ਮੈਂ ਉੱਥੋਂ, ਮੈਂ ਬਾਹਰ ਖੋਲਦੀ ਆ ਮੈਂ।
ਹਾਂਜੀ।
ਜਦੋਂ ਮੈਂ ਦੇਖਿਆ ਪੁੱਤ ਬਾਹਰ ਆਹ ਖੁੱਲ੍ਹਾ ਪਿਆ।
ਘਰ ਦੇ ਵਿੱਚ ਕਿੰਨੇ ਮੈਂਬਰ ਨੇ ਜੀ?
ਘਰ ਦੇ ਵਿੱਚ ਅਸੀਂ ਦੋ ਮੈਂਬਰ ਆ ਪੁੱਤ, ਦੋ ਹੀ ਜਾਣੇ ਆ।
ਅੱਛਾ, ਦੋ ਹੀ।
ਮੁੰਡਾ ਮੇਰਾ ਬਾਹਰ ਹੈ, ਕੁੜੀ ਆ ਹੁਣ ਆਈ ਹੈ ਵਿਚਾਰੀ।
ਠੀਕ ਹੈ ਜੀ।
ਹਾਂ।
ਤੇ ਸੋਨੇ ਦਾ ਨੁਕਸਾਨ ਹੋ ਗਿਆ ਜੀ, ਹੋਰ ਕੋਈ ਨਗਦ ਰਾਸ਼ੀ?
ਹੋਰ 35,000 ਰੁਪਈਆ ਪੁੱਤ।
35,000 ਰੁਪਏ ਦਾ ਨੁਕਸਾਨ।
35,000 ਰੁਪਈਆ ਤੀ, 5 ਤੋਲੇ ਪੁੱਤ ਮੇਰੇ ਸਿਰ।
ਤੇ ਤੁਹਾਡੀ ਪੁਲਿਸ ਪ੍ਰਸ਼ਾਸਨ ਤੱਕ ਗਈ ਹੈ ਗੱਲ?
ਹਾਂ, ਲੈ ਗਏ ਪੁੱਤ, ਉਹ ਆਪਦਾ ਸਾਰਾ ਕੁਝ ਕਰਕੇ ਉਰੇ।
ਅੱਛਾ, ਮੂਨਕ ਤੋਂ ਆਏ ਸੀ?
ਹਾਂ, ਮੂਨਕ ਤੋਂ ਆਏ ਤੇ ਪੁੱਤ, ਲੈ ਗਏ ਉਹ ਸਾਰਾ ਕੁਝ ਕਰਕੇ।
ਅੱਛਾ ਜੀ, ਸਾਰੀ ਉਹਨਾਂ ਨੇ ਜਿਹੜੀ ਬਣਦੀ ਕਾਰਵਾਈ ਸੀ ਕਰ ਲਈ?
ਹਾਂ, ਹਾਂ, ਕਰ ਲਈ।
ਤੇ ਕਹਿੰਦੇ ਨਾਲ ਦੇ ਘਰ ਵੀ ਚੋਰੀ ਹੋਈ ਹੈ ਤੁਹਾਡੇ?
ਹਾਂ, ਨਾਲ ਦੇ ਘਰ ਵੀ ਚੋਰੀ ਹੋਈ ਹੈ, ਇਹਨਾਂ ਦੀ ਵੀ।
ਕੀ ਮੰਗ ਕਰਦੇ ਹੋਗੇ?
ਅਸੀਂ ਐਂ ਕਰਦੇ ਪੁੱਤ ਵੀ ਸਾਨੂੰ ਉਹਨਾਂ ਤੋਂ ਪਤਾ ਲੱਗਣਾ ਚਾਹੀਦਾ ਹੈ ਵੀ ਫਸਣੇ ਚਾਹੀਦੇ ਨੇ ਉਹ।
ਇਨਸਾਫ ਦੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਕਰਦੇ।
ਵੀ ਜਿਹੜਾ ਸਾਡਾ ਨੁਕਸਾਨ ਹੋਇਆ ਉਹ ਸਾਨੂੰ
ਸਾਨੂੰ ਮਿਲਣਾ ਚਾਹੀਦਾ ਪੁੱਤ।
ਤੇ ਉਹਨਾਂ ਦੇ ਜਿਹੜੇ ਚੋਰ ਨੇ ਉਹਨਾਂ ਨੂੰ ਨਕੇਲ ਪੈਣੀ ਚਾਹੀਦੀ ਹੈ, ਫੜੇ ਜਾਣੇ ਚਾਹੀਦੇ।
ਹਾਂ, ਫੜੇ ਚਾਹੀਦੇ।
ਕੋਈ ਕਿਸੇ ਤੇ ਸ਼ੱਕ ਸ਼ੁਬਾ ਹੈਗੀ ਹੈ ਤੁਹਾਨੂੰ?
ਸ਼ੱਕ ਪੁੱਤ ਸਾਨੂੰ ਹਜੇ ਕੱਲ੍ਹ ਕੋਈ ਆਇਆ ਤਾਂ ਹੈ ਨਹੀਂ ਸਾਡੇ ਕੋਲ।
ਅੱਛਾ, ਕੋਈ ਪਤਾ ਲੱਗਿਆ ਹੋਵੇ ਵੀ ਕਿੰਨੇ ਕੁ ਜਾਣੇ ਸੀਗੇ ਜਿਹੜੇ ਇਹ ਘਟਨਾ ਨੂੰ ਅੰਜਾਮ ਦੇ ਕੇ ਗਏ ਨੇ?
ਇਹ ਪੁੱਤ ਤਿੰਨ ਜਾਣੇ ਨੇ।
ਤਿੰਨੇ ਜਾਣਿਆਂ ਦੇ ਸ਼ੱਕ?
ਤਿੰਨ ਜਾਣੇ ਨੇ।
ਠੀਕ ਹੈ।
ਸੀਸੀਟੀਵੀ ਚ, ਕੈਮਰੇ ਚ ਤਿੰਨ ਜਾਣੇ ਆਉਂਦੇ ਨੇ।
ਅੱਛਾ, ਕੋਈ ਤੁਸੀਂ ਨੇ ਹੋਰ ਸੀਸੀਟੀਵੀ ਚੈੱਕ ਕਰਾਇਆ ਉੱਥੋਂ ਦੀ ਲੰਘਦੇ ਦੇ?
ਹਾਂ, ਅਸੀਂ ਉਰੇ ਪਰਮੇ ਡਾਕਟਰ ਕੇ ਵੀ ਹੈਗੇ ਨੇ।
ਕਿੰਨੇ ਵਜੇ ਦਾ ਟਾਈਮ, ਉਹ ਚ ਕੋਈ ਪਤਾ ਲੱਗਿਆ ਜੀ?
ਉਹ ਚ 10 ਵਜੇ ਦਾ।
ਅੱਛਾ, ਰਾਤ ਨੂੰ 10 ਵਜੇ ਇਹ ਘਟਨਾ ਅੱਛਾ, ਉਹ ਤਾਂ ਟਾਈਮ ਵੀ ਕੁਛ ਨਹੀਂ ਸੀਗਾ ਜੀ।
10 ਵਜੇ ਦਾ, ਹਾਂ। ਹਾਂ, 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 10 ਵਜੇ ਦਾ ਟਾਈਮ ਹੈ।
ਠੀਕ ਹੈ ਜੀ, ਬਾਕੀ ਉਹ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ।
ਹਾਂ, ਹਾਂ, ਨਾ ਕਰ ਲਓ ਪੁੱਤ।
ਜਦੋਂ ਬਈ ਉਹਨਾਂ ਤੋਂ ਕੰਧ ਨਾ ਟੱਪਿਆ ਗਿਆ ਨਾ, ਫਿਰ ਉਹ ਉਰੋਂ ਦੀ ਗਏ ਨੇ, ਫਿਰ ਸਾਡੇ ਦੂਏ ਘਰ ਦੀ ਚੋਰੀ ਕਰੀ ਹੈ ਨਾ ਸਾਡੇ ਘਰ ਦੇ ਆਹ ਉਰੋਂ ਦੀ ਗਏ ਨੇ ਫਿਰ ਉਹ।
ਆਹ ਬਾਹਰ ਖੁੱਲ੍ਹਾ।
ਅੱਛਾ ਜੀ।
ਹਾਂ।
ਉਰੋਂ ਕੋਈ ਪੈੜਾਂ ਪੂੜਾਂ ਆਈਆਂ ਨੇ?
ਉੱਥੇ ਪੈੜਾਂ ਨੇ ਵੀਰੇ, ਪੈੜਾਂ ਨੇ ਉੱਥੇ।
ਅੱਛਾ ਜੀ।
ਉਹ ਪੁਲਿਸ ਦੱਬ ਕੇ ਗਈ ਹੈ ਪੈੜਾਂ ਦੇਖ।
ਉਹ ਜਿਹੜੀਆਂ ਢਕੀਆਂ ਹੋਈਆਂ ਨੇ, ਉਹ ਤਾਂ ਅਸੀਂ ਦੇਖ ਨਹੀਂ, ਮਤਲਬ ਉਰੋਂ ਆਹ ਪੌੜੀਆਂ ਚੜ੍ਹ ਕੇ ਗਏ?
ਹਾਂ, ਪੌੜੀਆਂ ਚੜ੍ਹ ਕੇ ਫਿਰ ਉਹ ਕੈਮਰੇ 'ਚ ਦੱਸਦੇ ਨੇ, ਉਹ ਪਹਿਲਾਂ ਇੱਕ ਜਣਾ ਉਰੇ ਖੜਿਆ ਸੀ, ਫਿਰ ਇੱਕ ਜਣਾ ਅੱਗੇ ਵਗ ਗਿਆ, ਫਿਰ ਦੂਆ ਕਹਿੰਦਾ ਵੀ ਆ ਜਾ ਸੌਂ ਗਏ, ਵੀ ਉਹ ਤਾਂ ਸੁੱਤੇ ਪਏ ਨੇ, ਦੂਆ ਵਗ ਗਿਆ, ਫਿਰ ਤੀਸਰਾ ਵਗ ਗਿਆ ਪਰਲੇ ਪਾਸੇ।
ਤਿੰਨ ਜਾਣੇ ਸੀ?
ਹਾਂ, ਤਿੰਨ ਜਾਣੇ ਤੇ।
ਠੀਕ ਹੈ ਜੀ।
ਹਾਂ।
ਚਲੋ ਬਾਕੀ ਉਧਰ ਕਰਦੇ ਹਾਂ ਗੱਲਬਾਤ, ਆ ਜਾਓ ਜੀ। ਹਾਂਜੀ, ਦੋ ਘਰਾਂ ਨੂੰ ਚੋਰੀ ਦਾ ਅੰਜਾਮ ਦਿੱਤਾ ਗਿਆ ਗਾ, ਮਤਲਬ ਦੋ ਘਰਾਂ ਦੇ ਵਿੱਚ ਚੋਰੀ ਹੋਈ ਆ ਇੱਕੋ ਟਾਈਮ ਆ। ਸਿਰਫ 10 ਕੁ ਵਜੇ ਦਾ ਟਾਈਮ ਦੱਸ ਰਹੇ ਨੇ, ਕੋਈ ਜ਼ਿਆਦਾ ਟਾਈਮ ਨਹੀਂ ਸੀ, ਕਿਉਂਕਿ ਜਿਹੜੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਸੀ ਉੱਥੋਂ ਪਤਾ ਲੱਗਿਆ ਗਾ ਵੀ 10 ਕੁ ਵਜੇ ਤਿੰਨ ਜਾਣੇ ਦੱਸੇ ਜਾ ਰਹੇ ਨੇਗੇ ਤੇ ਕੰਧ ਨਾਲ ਕੰਧ ਸਾਂਝੀ ਹੈਗੀ ਜਿੱਥੇ ਇਹ ਮਾਮਲਾ ਹੋਇਆ ਗਾ। ਤੇ ਆਪਾਂ ਦਿਖਾਉਣੇ ਆ ਅਗਲਾ ਘਰ ਵੀ, ਨਾਲ ਹੀ ਦੋਨੇ ਘਰ ਇਕੱਠੇ ਨੇਗੇ ਤੇ ਕੋਠੇ ਉੱਪਰ ਦੀ ਚੜ੍ਹ ਕੇ ਚੋਰਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਾ। ਆ ਜਾਓ ਜੀ। ਹਾਂਜੀ, ਕਿਹੜੇ ਪਾਸੇ ਆਈ? ਤੇ ਦੂਸਰਾ ਘਰ ਇਹ ਹੈਗਾ ਜੀ ਜਿੱਥੇ ਚੋਰੀ ਨੂੰ ਅੰਜਾਮ ਦਿੱਤਾ ਗਿਆ ਹੈਗਾ।
ਇੱਥੋਂ ਦੀ ਆਏ ਨੇ ਜੀ ਉਹ।
ਦਿਖਾਓ ਜੀ। ਆਹ ਪੌੜੀਆਂ ਉੱਤਰ ਕੇ ਆਏ ਨੇ ਜੀ, ਉਧਰੋਂ ਆਪਾਂ ਤੁਹਾਨੂੰ ਦਿਖਾਇਆ ਸੀ, ਉਹ ਪੌੜੀਆਂ ਚੜ੍ਹ ਕੇ ਕੋਠੇ ਉੱਤੋਂ ਦੀ ਹੋ ਕੇ ਇੱਧਰ ਦੀ ਉੱਤਰ ਕੇ ਆਏ ਨੇ ਉਹ।
ਫਿਰ ਉਹ ਅੰਦਰ ਵੜੇ ਨੇਗੇ।
ਤੇ ਉੱਪਰ ਦੱਸ ਰਹੇ ਨੇ ਜਿਹੜੀਆਂ ਮਤਲਬ ਪੌੜੀਆਂ ਨੂੰ ਗੇਟ ਲੱਗਿਆ ਹੋਇਆ, ਉੱਥੋਂ ਉਹ ਲਾ ਕੇ ਆਏ ਨੇ, ਕਿਉਂਕਿ ਸਾਰਾ ਪਰਿਵਾਰ ਉੱਪਰ ਸੁੱਤਾ ਪਿਆ ਸੀਗਾ।
ਤੇ ਉਹ ਨੀਚੇ ਆ ਗਏ ਤੇ ਆ ਕੇ ਉਰੇ ਆ ਕੇ ਇਸ ਕਮਰੇ ਦੇ ਵਿੱਚ
ਇਹ ਜਿੰਦਾ ਤੋੜੇ ਕਟਰ ਨਾਲ।
ਆ ਜਿੰਦਾ ਤੋੜਿਆ ਕਟਰ ਨਾਲ।
ਆਹ ਦੇਖੋ ਜੀ, ਦਿਖਾ ਦਿਓ।
ਹਾਂ।
ਕਟਰ ਨਾਲ ਕੱਟਿਆ ਗਿਆ ਤਾਂ ਕਿ ਖੜਕਾ ਵਗੈਰਾ ਨਾ ਹੋ ਸਕੇ।
ਤੇ ਉਹ ਦੇਖ ਜੀ, ਸਾਰਾ ਐਂ ਖੋਲਿਆ ਹੈਗਾ ਉਹਨਾਂ ਨੇ।
ਆਹ ਦੇਖੋ ਜੀ, ਪੱਟ ਦੇੜ ਕੀਤੀ ਹੋਈ ਆ ਉਹਨਾਂ ਦੀ, ਚੋਰਾਂ ਦੀ।
ਹਾਂ, ਆਹ ਦੇਖ।
ਇੱਧਰ ਉੱਧਰ ਵੀ ਸੀ।
ਬੈਗ ਦੇ। ਹਾਂ ਜੀ, ਇੱਧਰੋਂ ਵੀ ਉਹ ਦੇਖੋ, ਪੇਟੀ ਵੀ ਖੋਲੀ।
ਉਹ ਦੇਖੋ ਜੀ, ਦੋਨੇ ਪੇਟੀਆਂ, ਮਤਲਬ ਪੂਰਾ ਕੋਈ ਖੌਫ ਨਹੀਂ ਸੀ ਉਹਨਾਂ ਨੂੰ, ਆਰਾਮ ਨਾਲ, ਕਿਉਂਕਿ ਉੱਪਰ ਜਿੰਦਾ ਉਹਨਾਂ ਦਾ ਕੁੰਡਾ ਲਾਇਆ ਹੋਇਆ ਸੀ ਵੀ ਕੋਈ ਡਰ ਨਹੀਂ, ਭੈ ਨਹੀਂ।
ਹਾਂ, ਇਹ ਚ, ਉਹ ਚ ਬੈਗ ਚ ਸੋਨਾ ਸੀ ਵੀਰੇ।
ਕਿਹੜੇ ਚ? ਇਹ ਬੈਗਾਂ ਚ ਸੋਨਾ?
ਹਾਂ, ਸੋਨਾ ਸੀਗਾ, ਪੈਸੇ ਸੀਗੇ, ਇਹਨਾਂ ਵਿੱਚ ਹੀ ਪੈਸੇ ਸੀਗੇ ਕੁੜੀ ਦੇ ਵੀ ਤੇ।
ਨਗਦ ਕਿੰਨਾ ਸੀ?
50,000 ਨਗਦ ਇੱਕ ਸੀਗਾ, 10,000 ਇੱਕ ਸੀਗਾ, ਕੁੜੀ ਦਾ ਅਲੱਗ ਸੀਗਾ।
60,000 ਰੁਪਇਆ ਸੀ।
ਹਾਂ, ਪੈਸੇ ਤੇ ਨਾਲੇ ਇਹ ਚ ਸੋਨਾ ਸੀਗਾ ਥੋੜਾ ਜਿਹਾ ਵੀ ਇੱਕ ਦੋ ਸ਼ਾਂਪਾਂ ਤੀਆਂ।
ਤੇ ਆਹ ਤੁਸੀਂ ਦਿਖਾ ਦਿਓ ਕੇਰਾਂ ਇੱਕ ਵਾਰੀ ਕੈਮਰੇ 'ਚ।
ਮੁਰਕੀਆਂ ਤੀਆਂ ਕੁੜੀ ਦੀਆਂ।
ਆਪਾਂ ਬਾਹਰੇ ਜਾ ਕੇ ਪੁੱਛਦੇ ਹਾਂ ਕਿਉਂਕਿ ਅੰਦਰ ਥੋੜਾ ਜਿਹਾ ਹਨੇਰਾ ਪੈ ਰਿਹਾ ਹੈਗਾ। ਇੱਧਰ ਵੀ ਕੈਮਰਾਮੈਨ ਨੂੰ ਬੇਨਤੀ ਕਰਦਾ ਵੀ ਆਹ ਪਾਸੇ ਵੀ ਦਿਖਾ ਦੇ, ਆਹ ਪੇਟੀ ਦੇ ਵਿੱਚੋਂ ਵੀ ਜਿਹੜਾ ਉਹ ਲੁੱਟ ਖੋਹ ਹੋਈ ਹੈਗੀ। ਦੇਖ ਲਓ ਜੀ ਕਿਹੜੇ ਹਿਸਾਬ ਨਾਲ ਇਹਨਾਂ ਸਾਰਿਆਂ ਨੂੰ ਜਿੰਦੇ ਲੱਗੇ ਹੋਏ ਸੀਗੇ।
ਹਾਂਜੀ, ਸਭ ਨੂੰ ਜਿੰਦੇ।
ਬਾਹਰ ਆ ਜਾਓ ਜੀ।
ਸਾਰੇ ਚੀਜ਼ ਨੂੰ ਜਿੰਦੇ ਸੀਗੇ, ਫਿਰ ਉਹ ਦੇਖ ਲੈ ਇੱਥੋਂ ਚੋਰੀ ਕਰਕੇ ਫਿਰ ਆਹ ਬਾਰ ਥਾਈਂ ਦੀ ਨਿਕਲੇ ਨੇ।
ਅੱਛਾ ਜੀ।
ਹਾਂ, ਚੋਰੀ ਕਰਕੇ ਆਹ ਬਾਰ ਖੁੱਲਾ ਸੀਗਾ।
ਤੇ ਇੱਕ ਆਹ ਦੇਖੋ।
LCD ਲੈ ਗਏ ਖੋਲ ਕੇ।
LCD ਲੈ ਗਏ ਜੀ ਉਰੋਂ ਖੋਲ ਕੇ।
ਹਾਂ।
ਤੇ ਸਾਰੀ ਵਾਰਦਾਤ ਨੂੰ ਅੰਜਾਮ ਦੇ ਕੇ ਜਾਂਦੇ ਹੋਏ ਉਰੋਂ ਦੀ ਬਾਹਰ ਨਿਕਲੇ ਨੇ।
ਹਾਂ, ਦੋ ਚੀਜ਼ਾਂ ਪਰਲੇ ਘਰ ਪਈਆਂ ਤੇ ਉੱਧਰ ਵੜ ਕੇ ਵੀ ਲੈ ਕੇ ਗਏ ਨੇ ਉਹ ਦੋ ਚੀਜ਼ਾਂ।
ਉਹ ਕੀ ਕੀ ਚੀਜ਼ਾਂ ਸੀ?
ਚਲੋ, ਜਦੋਂ ਕੋਈ ਵੀ ਚੀਜ਼ ਦੀ, ਚਲੋ, ਉਹਦੀ ਅਸੀਂ ਗੱਲ ਕਹਿ ਸਕਦੇ, ਦੇਖ।
ਠੀਕ ਹੈ ਜੀ।
ਵੀ ਉਹ ਆਪਣੀ ਜਿੱਦੀ ਉਹ ਹੈਗੀ, ਵੀ ਉਹ ਗੱਲ ਨੂੰ ਆਪਾਂ ਨਹੀਂ ਕਹਿ ਸਕਦੇ, ਵੀ ਉਹ ਚੀਜ਼ ਨੂੰ ਵੀ ਲੈ ਕੇ ਗਏ ਨੇ ਉਹ, ਦੇਖ ਲੈ।
ਠੀਕ ਹੈ ਜੀ, ਪਰਲੇ ਘਰ ਦੇ ਵਿੱਚ।
ਹਾਂ, ਪਰਲੇ ਪਾਸੇ ਉਹ ਇੱਧਰ ਦੀ ਜਾ ਕੇ।
ਜਿਵੇਂ ਆਪਾਂ ਕਹਿ ਦਈਏ ਮੈਸਾਂ ਵਾਲਾ ਪਾਸਾ।
ਹਾਂ, ਮੈਸਾਂ ਵਾਲਾ ਪਾਸਾ, ਉਹ ਤਾਂ ਟਰੈਕਟਰ ਵੀ ਖੜਿਆ ਸੀ। ਹਾਂ, ਕਣਕ ਕੁਣਕ ਵੀ, ਹੋਰ ਵੀ ਬਹੁਤ ਉਧਰੋਂ।
ਅੱਛਾ, ਨਿੱਕ ਮੁੱਟ ਜਿਹੜਾ ਵੀ ਹੱਥ ਲੱਗੀ ਗਿਆ, ਕਹਿਣ ਦਾ ਭਾਵ ਉਹੀ ਚੱਕੀ ਗਏ।
ਚੱਕੀ ਗਈ।
ਠੀਕ ਹੈ ਜੀ।
ਹਾਂ, ਵੀ ਦੇਖ, ਵੀ ਇਹ ਪਰਮਾਤਮਾ ਦੀ ਉਹ ਕਰ ਲਓ, ਦੇਖ ਮਿਹਰ ਹੈਗੀ, ਦੇਖ ਨਾ, ਵੀ ਜਿਹੜਾ ਹੋਰ ਚੀਜ਼ਾਂ ਨਹੀਂ ਸਾਡੀਆਂ ਚੱਕੀ ਗਈਆਂ, ਟਰੈਕਟਰ ਨਹੀਂ ਸਾਡਾ ਗਿਆ, ਮੋਟਰਸਾਈਕਲ ਨਹੀਂ ਗਿਆ ਸਾਡਾ।
ਉਹਨਾਂ ਨੇ ਉਹ ਵਸਤਾਂ ਚੱਕੀਆਂ ਨੇ ਜੀ ਜਿਹੜੀਆਂ ਉਹ ਮਤਲਬ ਚੱਕੀਆਂ ਗਈਆਂ, ਠੀਕ ਹੈ ਜੀ।
ਜਿਹੜੀਆਂ ਉਹਨਾਂ ਤੋਂ ਚੱਕੀਆਂ ਗਈਆਂ। ਵੀ ਦੇਖ, ਇਹ ਬਾਰ ਖੁੱਲਾ ਸੀ, ਹੋਰ ਸਾਰੇ ਬੰਦ ਕਰਕੇ ਉਧਰੋਂ ਫਿਰ ਇੱਥੋਂ ਦੀ ਨਿਕਲੇ ਨੇ ਉਹ।
ਤੁਹਾਨੂੰ ਇਸ ਘਟਨਾ ਦਾ ਕਿੰਨੇ ਵਜੇ ਪਤਾ ਲੱਗਦਾ ਜੀ?
ਸਾਨੂੰ ਤਾਂ ਤੜਕੇ 4 ਵਜੇ ਪਤਾ ਲੱਗਦਾ ਜੀ।
ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ?
ਇਹ ਤਿੰਨ ਚਾਰ ਜਾਣੇ ਨੇਗੇ।
ਕਿਸੇ ਨੂੰ ਰਾਤ ਨੂੰ ਕੋਈ ਮਤਲਬ?
ਕਿਸੇ ਨੂੰ ਜਮੀ ਨਹੀਂ ਪਤਾ ਲੱਗਿਆ। ਉਧਰ ਉੱਤੋਂ ਇਹ ਕੋਠੇ ਤੇ ਸੁੱਤੇ ਪਏ ਨੇ, ਕੋਠੇ ਤੋਂ ਬਾਹਰ ਡਾਹ ਕੇ ਆਏ ਨੇ ਉਹ।
ਅੱਛਾ, ਏਸੀ ਊਸੀ ਚੱਲ ਰਹੇ ਹੋਣੇ।
ਲੰਘ ਕੇ ਆਏ ਨੇ। ਏਸੀ ਨਹੀਂ ਵੀਰੇ, ਜੋ ਕੂਲਰ ਲੱਗਿਆ ਹੋਇਆ ਸੀ ਇਹਨਾਂ ਦੇ ਕੋਲ ਦੀ।
ਬਈ ਅਸੀਂ।
ਹਾਂਜੀ।
ਕੋਲ ਦੀ ਉੱਤਰ ਕੇ ਆਏ ਨੇ।
ਜਦ ਮੇਰਾ ਡੈਡੀ ਉੱਠਿਆ।
ਹਾਂਜੀ।
ਜਦ ਗੇਟ ਖੋਲ੍ਹਣ ਲੱਗਾ, ਅੰਦਰ ਆਉਂਦਾ ਸੀ।
ਹਾਂ।
ਗੇਟ ਅੰਦਰੋਂ ਲੱਗਿਆ ਪਿਆ ਸੀ।
ਫਿਰ ਤੁਸੀਂ ਕਿਹਨੂੰ ਕਹਿ ਕੇ ਗੇਟ ਖੁਲਵਾਇਆ?
ਫਿਰ ਅਸੀਂ ਜੀ, ਮੈਂ ਪਰਾਂ ਦੀ ਛਾਲ ਮਾਰ ਕੇ, ਮਤਲਬ ਆਪਣਾ ਨਹਾਣ ਵਾਲੇ ਉੱਧਰ ਦੀ ਆ ਕੇ ਪਹਿਲਾਂ ਤਾਂ ਇਹ ਦੋ ਗੇਟ ਦੇਖੇ।
ਹਾਂਜੀ। ਠੀਕ ਹੈ।
ਮੈਂ ਤਾਂ ਸਹੀ ਨੇ ਵੀ ਇੱਧਰੋਂ ਦੀ ਬੰਦਾ ਗਿਆ ਨਹੀਂ, ਜਦ ਇਹ ਗੇਟ ਦੇਖਿਆ ਵੀ ਇੱਧਰ ਦੀ ਲੰਘ ਗਏ।
ਇਹ ਗੇਟ ਖੁੱਲਾ ਪਿਆ ਸੀ?
ਇਹ ਖੁੱਲਾ ਪਿਆ ਸੀ ਬਾਈ।
ਠੀਕ ਹੈ ਜੀ।
ਤੇ ਹੁਣ ਪੁਲਿਸ ਵਗੈਰਾ ਪ੍ਰਸ਼ਾਸਨ ਉਰੇ ਪਹੁੰਚ ਗਿਆ ਹੁਣ?
ਹਾਂਜੀ, ਆ ਗਿਆ ਬਾਈ, ਸਾਰਾ ਕੁਝ ਲਿਖ ਕੇ ਲੈ ਗਏ, ਬਾਕੀ ਰਪਟ ਕਰਾਉਣ ਜਾ ਰਹੇ ਨੇ ਥਾਣੇ 'ਚ।
ਹਾਂ ਬਈ, ਸਾਡਾ ਸਰਪੰਚ ਬਹੁਤ ਵਧੀਆ ਹੈਗਾ। ਹਾਂਜੀ। ਅਸੀਂ ਤਾਂ ਇਹ ਕਹਿੰਦੇ ਵੀ ਸਾਡੇ ਸਰਪੰਚ ਵਰਗਾ ਘਰ ਘਰ ਇਹੋ ਜਿਹੇ ਸਰਪੰਚ ਹੀ ਸਭ ਦੇ ਆਵੇ, ਜਿਹੇ ਜਿਹੇ ਸਾਡਾ ਸਰਪੰਚ ਹੈਗਾ। ਦੇਖ।
ਤੇ ਮੰਗ ਕੀ ਕਰਦੇ ਹੋ ਜੀ ਤੁਸੀਂ?
ਮੰਗ ਤਾਂ ਜੀ ਦੇਖ, ਮਿਲਦਾ ਤਾਂ ਕੁਛ ਹੈ ਹੀ ਨਹੀਂਗਾ, ਇਹ ਤਾਂ ਪਤਾ ਹੀ ਹੈਗਾ ਵੀ ਕਾਰਵਾਈ ਹੋਣੀ ਚਾਹੀਏ, ਉਹ ਫਸਣੇ ਚਾਹੀਦੇ ਨੇ।
ਤੇ ਕੋਈ ਥੋੜੇ ਦਿਨਾਂ ਦੇ ਵਿੱਚ ਜਾਂ ਕੋਈ ਹੋਰ ਪਿੰਡ ਦੇ ਵਿੱਚ ਕੋਈ ਅਜਿਹੀ ਵਾਰਦਾਤ ਹੋਈ ਹੈ ਪਹਿਲਾਂ?
ਨਹੀਂ ਜੀ, ਹੋਰ ਨਹੀਂ ਕਿਸੇ ਦੇ ਵੀ ਹੋਈ।
ਕੋਈ ਸ਼ੱਕ ਸ਼ੁਬਾ ਹੈਗੀ ਹੈ ਕਿਸੇ ਤੇ?
ਨਾ ਜੀ, ਕੋਈ ਸ਼ੱਕ ਨਹੀਂ ਹੈਗੀ। ਜੇ ਸ਼ੱਕ ਕਰਾਂਗੇ ਵੀ ਫੇਰ ਕਿਹੜਾ ਕੋਈ ਕੁਛ ਦੇ ਦੂਗਾ, ਦੇਖੋ।
ਠੀਕ।
ਸ਼ੱਕ ਸ਼ੁੱਕ ਕੋਈ ਨਹੀਂ ਹੈਗੀ, ਦੇਖ।
ਬਸ ਹੁਣ ਤਾਂ ਪ੍ਰਸ਼ਾਸਨ ਤੇ ਆਸ ਆ ਵੀ ਜੇਕਰ ਉਹਨਾਂ ਨੂੰ ਭਾਲਦੇ ਆ ਤਾਂ ਤੁਹਾਡੀ ਭਰਪਾਈ ਹੋ ਜੇ।
ਹਾਂ, ਵੀ ਸਾਨੂੰ ਸਬਰ ਆ ਜਾਊਗਾ ਵੀ ਹਾਂ, ਬੰਦੇ ਮਿਲ ਗਏ।
ਬਾਕੀ ਵੀ ਤਾਂ ਇਹ ਤਾਂ ਹੁਣ ਆਪਣੇ ਹੋਏ, ਅੱਗੇ ਵੀ ਕਿਸੇ ਨਾ ਕਿਸੇ ਦੇ ਹੋਊਗਾ।
ਹਾਂਜੀ।
ਬੰਦੇ ਨਾ ਫੜੇ ਗਏ।
ਠੀਕ ਹੈ ਜੀ।
ਲਾ ਲੈ ਬਾਈ, ਘੰਟਾ ਲੱਗਿਆ ਹੋਣਾ ਰਾਤ ਘੱਟੋ ਘੱਟ, ਸਾਰੇ ਬੈਗ ਫਰੋਲੇ ਨੇ, ਪੇਟੀਆਂ ਜਿੰਦੇ ਤੋੜੇ ਨੇ।
ਹਾਂ, ਕੋਈ ਖੜਕਾ ਨਹੀਂ।
ਘਰ ਕੋਈ ਖੜਕਾ ਨਹੀਂ ਹੋਇਆ।
ਬੇਖੌਫ ਹੋ ਕੇ ਕਰ ਰਹੇ ਸੀ।
ਆਪਣੇ ਚਾਰ ਬੰਦੇ ਆਪਣੇ ਕੋਲੋਂ ਦੀ ਲਾ ਲੈ ਲੰਘੇ ਨੇ, ਰਾਤ ਮੰਝਾਂ ਕੋਲੋਂ ਦੀ ਲੰਘ ਕੇ ਗੇਟ ਲਾ ਕੇ ਆਏ ਨੇ।
ਇਹਦੇ ਕੋਲ ਦੀ ਲੰਘੇ ਨੇ ਇਹਨਾਂ ਦੇ।
ਕੋਈ ਕੁੱਤਾ ਵਗੈਰਾ ਰੱਖਿਆ ਨਹੀਂ ਹੋਇਆ ਸੀ, ਕੋਈ ਬਿੜਕ ਬੁੜਕ?
ਕੁੱਤਾ ਬਾਈ ਬਾਹਰ ਚਾਰ ਪੰਜ ਬੈਠੇ ਹੁੰਦੇ ਨੇ, ਕੋਈ ਨਹੀਂ ਭੌਂਕਿਆ ਇਹ।
ਕੋਈ ਬਿੜਕ ਨਹੀਂ ਆਈ ਹੈਗੀ?
ਕੋਈ ਨਹੀਂ ਭੌਂਕਿਆ ਬਾਈ।
ਤੜਕੀ ਵਾ 5 ਵਜੇ ਉੱਠ ਕੇ ਜਦ ਦੇਖਿਆ, ਅੰਦਰੋਂ ਗੇਟ ਲੱਗਿਆ ਪਿਆ ਸੀ, ਫਿਰ ਦੂਜੇ ਪਾਸੇ ਦੀ ਛਾਲ ਛੂਲ ਮਾਰ ਕੇ ਆ ਕੇ ਫਿਰ ਦੇਖਿਆ ਵੀ ਥੱਲੇ ਚੋਰੀ ਹੋ ਗਈ।
ਫਿਰ ਆ ਕੇ ਤੁਸੀਂ ਆਪਦਾ ਕਮਰਾ ਦੇਖਿਆ ਵੀ ਇੱਧਰ ਸਮਾਨ ਸਮੂਨ ਪਿਆ ਸੀ?
ਹਾਂਜੀ, ਹਾਂ।
ਠੀਕ ਹੈ ਜੀ।
55,000 ਰੁਪਏ ਦੀ ਬਾਈ।
ਹਾਂਜੀ।
ਤੇ ਦੋ ਸ਼ਾਂਪਾਂ ਸੀ ਅੱਧੇ ਅੱਧੇ ਤੋਲੇ ਦੀਆਂ।
ਠੀਕ ਹੈ।
ਇੱਕ ਗੁੜੀਆ ਦੀ ਮੁਰਕੀਆਂ ਦੀ ਕੰਨਾਂ 'ਚ ਪਾਉਣ ਵਾਲੀਆਂ।
ਠੀਕ ਹੈ।
ਹਾਂ।
ਸੋ ਦੇਖ ਸਕਦੇ ਹੋ ਦੋਸਤੋ ਵੀ ਕਿੰਨਾ ਨੁਕਸਾਨ ਕਰਕੇ ਗਏ ਨੇ ਦੋ ਘਰਾਂ ਦੇ ਵਿੱਚ ਲਗਾਤਾਰ। ਕੋਈ ਟਾਈਮ ਵੀ ਨਹੀਂ ਵਾਲਾ ਦੱਸ ਰਹੇ, ਸਿਰਫ 10 ਕੁ ਵਜੇ ਦਾ ਹੀ ਟਾਈਮ ਸੀਗਾ ਜਦੋਂ ਚੋਰਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾਗਾ ਤੇ ਨੁਕਸਾਨ ਵੀ ਵਾਹਵਾ ਕਰਕੇ ਗਏ ਨੇ। ਆਸ ਕਰਦੇ ਹਾਂ ਪ੍ਰਸ਼ਾਸਨ ਤੋਂ, ਪਰਿਵਾਰ ਦੀ ਵੀ ਇਹੀ ਮੰਗ ਆ ਗਈ, ਦੋਨੇ ਪਰਿਵਾਰਾਂ ਦੀ, ਵੀ ਸਾਨੂੰ ਇਨਸਾਫ ਮਿਲੇ, ਜਿਹੜੀ ਸਾਡੀ ਮਤਲਬ ਜੋ ਵੀ ਸਾਡੀ ਚੀਜ਼ਾਂ ਚੋਰੀ ਹੋਈਆਂ ਨੇ, ਸਾਡੀ ਉਹ ਭਰਪਾਈ ਹੋ ਜੇ। ਹੋ ਸਕਦਾ ਵੀ ਛੇਤੀ ਤੋਂ ਛੇਤੀ ਉਹ ਚੋਰ ਫੜੇ ਜਾਣ, ਤਾਂ ਕਿ ਇਹਨਾਂ ਦਾ ਹੋਰ ਵੀ ਕਹਿਣਾ ਵੀ ਪਿੰਡ ਦੇ ਵਿੱਚ ਕਿਸੇ ਨੂੰ ਹੋਰ ਨਾ ਇਹ ਚੀਜ਼ ਦਾ ਸਾਹਮਣਾ ਕਰਨਾ ਪਵੇ। ਦੇਖੋ ਜੀ, ਆਹ ਜਿਹੜਾ ਤੁਸੀਂ ਦੇਖ ਰਹੇ ਹੋਗੇ, ਆਹ ਘਰ ਆਪਣਾ ਪਹਿਲਾਂ ਦਿਖਾਇਆ ਜਿਹੜਾ ਆਪਾਂ ਵੀਡੀਓ ਦੇ ਵਿੱਚ, ਜਿੱਥੋਂ ਦੀ ਇਹ ਕੰਧ ਟੱਪ ਕੇ ਅੰਦਰ ਐਂਟਰ ਹੋਏ ਨੇ ਚੋਰ। ਉਹ ਤੋਂ ਬਾਅਦ ਚ ਅੰਦਰ ਆਹ ਪੌੜੀਆਂ ਚੜ੍ਹ ਕੇ ਕੋਠੇ ਉੱਤੋਂ ਦੀ ਆਏ ਨੇ ਉਹ, ਕਿਉਂਕਿ ਉੱਧਰ ਦੀ ਇਹਨਾਂ ਤੋਂ ਦੱਸਿਆ ਜਾ ਰਿਹਾ ਪਰਿਵਾਰ ਵੱਲੋਂ ਵੀ ਕੰਧ ਟੱਪੀ ਨਹੀਂ ਗਈ ਹੈਗੀ ਤੇ ਸਾਰਾ ਪਰਿਵਾਰ ਉਰੇ ਕੋਠੇ ਤੇ ਸੀਗਾ। ਆਹ ਦੇਖੋ ਜੀ, ਚਾਰ ਮੰਜੇ ਉਵੇਂ ਹੀ ਪਏ ਨੇ, ਕੂਲਰ ਲੱਗਿਆ ਹੋਇਆ ਸੀਗਾ ਤੇ ਇੱਥੋਂ ਇਹਨਾਂ ਦੇ ਕੋਲ ਦੀ ਲੰਘ ਕੇ ਗਏ ਨੇ ਉਹ।
ਕੋਲ ਦੀ ਲੰਘ ਗਏ ਬਾਈ ਤੇ ਅੰਦਰ ਜਾ ਕੇ ਸਾਨੂੰ ਬਾਹਰ ਡਾਤਾ।
ਆਹ ਬਾਹਰ ਡਾਤਾ।
ਹਾਂ, ਇਹ ਤੜਕੀ ਦੇਖਿਆ ਸਾਨੇ ਤਾਂ।
ਹਾਂਜੀ।
ਇਹ ਬਾਹਰ ਡਾ ਕੇ ਥੱਲੇ ਚੋਰੀ ਕਰੀ ਗਏ। ਉਰੇ ਦੀ ਲੰਘ ਕੇ, ਚਾਰ ਸੀ, ਪਤਾ ਨਹੀਂ ਕਿੰਨੇ ਸੀ।
ਠੀਕ ਹੈ।
ਫਿਰ ਥੱਲੇ ਜਾ ਕੇ ਚੋਰੀ ਕਰਕੇ ਥੱਲੜਾ ਬਾਰ ਖੋਲ ਕੇ ਪਤਾ ਨਹੀਂ ਥੱਲੋਂ ਦੀ ਗਏ ਨੇ ਵਾਪਸ, ਪਤਾ ਨਹੀਂ ਵੀ ਵਾਪਸ ਰਾਤ ਨੂੰ ਉੱਤੇ ਦੀ ਗਏ ਨੇ, ਇਹ ਨਹੀਂ ਪਤਾ।
ਦੇਖ ਸਕਦੇ ਹੋ ਦੋਸਤੋ, ਬੇਖੌਫ ਹੋ ਕੇ ਜਮਾ, ਉਹਨਾਂ ਨੂੰ ਕੋਈ ਡਰ ਭੈ ਨਹੀਂ ਸੀ, ਕਿਉਂ ਜਿੰਨੇ ਪਰਿਵਾਰ ਦੇ ਮੈਂਬਰ ਸੀ ਉਹ ਉੱਪਰ ਪਏ ਸੀ, ਉਹਨਾਂ ਨੂੰ ਕੁੰਡਾ ਲਾਤਾ ਸੀ ਚੰਗੀ ਤਰ੍ਹਾਂ, ਪੌੜੀਆਂ ਵਾਲੇ ਗੇਟ ਦਾ ਕੁੰਡਾ ਲਾ ਕੇ। ਆਜੋ ਦਿਖਾ ਦਿਓ, ਆਹ ਗੇਟ ਦਿਖਾ ਦਿਓ।
ਆਹ ਗੇਟ ਨੂੰ ਜਿੰਦਾ ਲਾ ਕੇ, ਕੁੰਡਾ ਲਾ ਕੇ, ਉਹ ਤੋਂ ਬਾਅਦ ਚ ਇਹਨਾਂ ਨੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾਗਾ, ਕਿਉਂਕਿ ਪਤਾ ਸੀ ਵੀ ਪਰਿਵਾਰ ਸਾਰਾ ਉੱਪਰ ਪਿਆਗਾ ਤੇ ਨੀਚੇ ਆਹ ਪੌੜੀਆਂ ਉਤਰ ਕੇ ਗਏ ਨੇਗੇ। ਉਸ ਤੋਂ ਬਾਅਦ ਪੂਰੇ ਆਰਾਮ ਦੇ ਨਾਲ ਉਹਨਾਂ ਨੇ ਚੋਰੀ ਕੀਤੀ। ਆਪਾਂ ਕਹਿ ਸਕਦੇ ਹਾਂ ਵੀ ਕੋਈ ਡਰ ਭੌ ਨਹੀਂ ਸੀਗਾ, ਕਿਉਂਕਿ ਪਰਿਵਾਰ ਦਾ ਕੋਈ ਵੀ ਮੈਂਬਰ ਉੱਪਰ, ਸਾਰੇ ਉੱਪਰ ਸੀਗੇ, ਥੱਲੇ ਹੈ ਨਹੀਂ ਸੀਗਾ। ਤੇ ਬਾਈ ਫਿਰ ਗੇਟ ਕਿਹੜੇ ਹਿਸਾਬ ਨਾਲ ਖੋਲੇ? ਅੰਦਰੋਂ ਲੱਗਿਆ ਪਿਆ ਸੀ, ਤੁਸੀਂ ਕਿਵੇਂ ਖੋਲੇ ਗੇਟ?
ਬਾਈ, ਜਦ ਤੜਕੇ ਸਵੇਰੇ ਮੇਰਾ ਡੈਡੀ ਉੱਠਿਆ 5 ਵਜੇ, ਉਹ ਅੰਦਰੋਂ ਗੇਟ ਲੱਗਿਆ ਪਿਆ ਸੀ।
ਹਾਂਜੀ।
ਅੰਦਰੋਂ ਗੇਟ ਲੱਗਿਆ, ਫਿਰ ਅਸੀਂ ਇੱਧਰ ਦੀ ਆਏ ਤੇ ਮੈਂ ਇੱਧਰ ਦੀ ਛਾਲ ਮਾਰ ਕੇ ਥੱਲੇ ਗਿਆ।
ਹਾਂ।
ਥੱਲੇ ਫਿਰ ਮੈਂ ਉਰਲੇ ਗੇਟ ਦੇਖੇ ਪਹਿਲਾਂ ਦੋ।
ਠੀਕ ਹੈ।
ਇਹ ਤਾਂ ਆਪਣੇ ਸਹੀ ਸੀ ਲੱਗੇ ਹੋਏ ਸੀ।
ਠੀਕ ਹੈ।
ਇੱਕ ਪਰਲਾ ਗੇਟ ਹੈ ਬੈਠਕ ਨੂੰ, ਉਹ ਗੇਟ ਖੋਲਿਆ ਪਿਆ ਸੀ।
ਹਾਂ। ਜਿਹੜਾ LCD ਵਾਲਾ ਕਮਰਾ?
LCD ਵਾਲਾ ਕਮਰਾ ਹੈ। ਫਿਰ ਉਧਰ ਦੀ ਮੈਂ ਅੰਦਰ ਜਾ ਕੇ ਦੇਖਿਆ ਤਾਂ ਇਹ ਵਾਰਦਾਤ ਹੋ ਗਈ ਬਾਈ। ਸੋਨਾ ਸੂਨਾ ਸੀ ਪੇਟੀਆਂ 'ਚ, ਚੋਰੀ ਹੋ ਗਈ ਸਾਰੀ।
ਠੀਕ ਹੈ ਜੀ, ਠੀਕ।